ਵਾਇਸ ਆਫ਼ ਖੰਨਾ ਸਿਟੀਜ਼ਨ ਤੇ ਬਾਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਬਾਥਰੂਮ ਬਣਾਉਣ ਲਈ ਆਵਾਜ਼ ਉਠਾਈ। ਖੰਨਾ ਸ਼ਹਿਰ 'ਚ ਬਾਥਰੂਮ ਬਣਾਉਣ ਲਈ ਹਰਪ੍ਰੀਤ ਸਿੰਘ ਪ੍ਰਿੰਸ ਤੇ ਸੁਮਿਤ ਲੁਥਰਾ ਦੀ ਅਗਵਾਈ 'ਚ।
ਦਰਵਾਜ਼ੇ ਲੱਗੇ ਹੋਏ ਨੇ ਜੀ, ਇਹਦਾ ਬਹੁਤ ਬੜਾ ਗੰਦ ਹੈ ਜੀ।
ਸਫਾਈ ਦਾ ਕੋਈ ਪ੍ਰਬੰਧ ਨਹੀਂ।
ਤੇ ਸਫਾਈ ਕੋਈ ਪ੍ਰਬੰਧ ਨਹੀਂ।
ਸ਼ਹਿਰ ਦੇ ਵਿੱਚ ਪੁਲਾਂ ਦੇ ਹੇਠ ਬਾਥਰੂਮ ਸਰਹੰਦ ਜਿਸ ਤਰ੍ਹਾਂ ਬਣੇ ਹੋਏ ਨੇ, ਉਸ ਤਰ੍ਹਾਂ ਦੇ ਬਾਥਰੂਮ ਬਣਵਾਉਣ ਲਈ ਅ, ਜਿਹੜਾ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਇਹ ਬਹੁਤ ਹੀ ਜ਼ਰੂਰੀ ਮੁੱਦਾ
ਕਿ ਜੀਟੀ ਰੋਡ ਉੱਤੇ ਸਰਹੰਦ ਦੇ ਪੈਟਰਨ ਉੱਤੇ ਖੰਨਾ ਸ਼ਹਿਰ ਤੋਂ ਜਿਹੜੇ ਫਲਾਈਓਵਰ ਲੰਘ ਰਹੇ ਆ, ਉਹਦੇ ਹੇਠਾਂ ਸਮਰਾਲਾ ਚੌਂਕ, ਸਮਾਧੀ ਚੌਂਕ, ਲਲਹੇੜੀ ਚੌਂਕ, ਮਲੇਰਕੋਟਲਾ ਚੌਂਕ ਆਦਿ ਵਿਖੇ ਤੇ ਹੋਰ ਜਨਤਕ ਸਥਾਨਾਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ report।
Voice of Khanna citizen ਤੇ ਬਾਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਬਾਥਰੂਮ ਬਣਾਉਣ ਲਈ ਆਵਾਜ਼ ਉਠਾਈ। ਖੰਨਾ ਸ਼ਹਿਰ 'ਚ ਬਾਥਰੂਮ ਬਣਾਉਣ ਲਈ ਹਰਪ੍ਰੀਤ ਸਿੰਘ ਪ੍ਰਿੰਸ ਤੇ ਸੁਮਿਤ ਲੁਥਰਾ ਦੀ ਅਗਵਾਈ 'ਚ ਇੱਕ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ। ਸਮਾਜ ਸੇਵੀ ਸੰਸਥਾ ਵਾਇਸ ਆਫ਼ ਖੰਨਾ ਸਿਟੀਜ਼ਨ ਨੇ ਇੱਕ ਵਾਰ ਫਿਰ ਲੋਕ ਹਿੱਤਾਂ 'ਚ ਖੰਨਾ ਸ਼ਹਿਰ 'ਚ ਜੀਟੀ ਰੋਡ ਸਮੇਤ ਕਈ ਵੱਖ-ਵੱਖ ਅਹਿਮ ਸਥਾਨਾਂ 'ਤੇ ਬਾਥਰੂਮ ਬਣਾਉਣ ਦਾ ਮੁੱਦਾ ਚੱਕਿਆ ਹੈ। ਵਾਇਸ ਆਫ਼ ਖੰਨਾ ਸਿਟੀਜ਼ਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਸੁਮਿਤ ਲੁਥਰਾ ਦੀ ਅਗਵਾਈ ਵਿੱਚ ਐਸਡੀਐਮ ਖੰਨਾ ਨੂੰ ਇੱਕ ਮੰਗ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਆਖਿਆ ਗਿਆ ਕਿ ਸਰਹੰਦ ਦੀ ਤਰ੍ਹਾਂ ਪੁਲਾਂ ਦੇ ਹੇਠ ਵੀ ਖੰਨਾ ਸ਼ਹਿਰ 'ਚ ਵੱਖ-ਵੱਖ ਚੌਂਕਾਂ 'ਚ ਵੱਖ-ਵੱਖ ਚੌਂਕਾਂ 'ਤੇ ਬਾਥਰੂਮ ਬਣਾਏ ਜਾਣ।
ਇਹਦਾ ਨਾ ਟੂਟੀ ਹੈ ਨਹੀਂ, ਪਾਣੀ ਰੱਖਿਆ ਜੀ, ਇਹਦਾ ਨਾ ਗੇਟ ਹੈ ਜੀ, ਇਹਦਾ ਦਰਵਾਜ਼ੇ ਲੱਗੇ ਹੋਏ ਨੇ ਜੀ, ਇਹਦਾ ਬਹੁਤ ਬੜਾ ਗੰਦ ਹੈ ਜੀ।
ਸਫਾਈ ਦਾ ਕੋਈ ਪ੍ਰਬੰਧ ਨਹੀਂ।
ਤੇ ਸਫਾਈ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਮੈਂ ਸੁਰਿੰਦਰਪਾਲ, ਖੰਨਾ ਕਚਹਿਰੀਆਂ ਦੇ ਵਿੱਚ ਐਜ਼ ਅ ਟਾਈਪਿਸਟ ਕੰਮ ਕਰ ਰਿਹਾ ਹਾਂ। ਇੱਥੇ ਖੰਨਾ ਕਚਹਿਰੀਆਂ ਦੇ ਵਿੱਚ ਵਾਸ਼ਰੂਮ ਦੀ ਬਹੁਤ ਪ੍ਰੋਬਲਮ ਹੈ, ਸਪੈਸ਼ਲੀ ਲੇਡੀਜ਼ ਵਾਸਤੇ। ਇਹ ਪ- ਜਿਹੜੇ ਵਾਸ਼ਰੂਮ ਨੇ, ਉਹਦੇ- ਉਹਨਾਂ ਦਾ ਜਿਹੜਾ ਪੋਜੀਸ਼ਨ ਹੈ, ਬਹੁਤ ਹੀ ਅ, ਤਰਸਯੋਗ ਹੈ। ਅੰਦਰ ਜਾ ਕੇ ਪਿਸ਼ਾਬ ਕਰਨ ਦਾ ਬਹੁਤ ਹੀ ਮੁਸ਼ਕਲ ਹੋ ਰਿਹਾ ਹੈ। ਇਸ ਕਰਕੇ ਖੰਨੇ ਕਚਹਿਰੀਆਂ ਦੇ ਵਿੱਚ ਵੀ ਵਾਸ਼ਰੂਮ ਪਹਿਲ ਦੇ ਆਧਾਰ ਤੇ ਬਣਾਏ ਜਾਣ।
ਉਹ ਸ਼ਹਿਰ ਦੇ ਅੰਦਰ ਬਹੁਤ ਮੁਸ਼ਕਲ ਆਉਂਦੀ ਹੈ। ਸਾਡੇ ਵੀਰ ਸਾਰੇ ਮੈਨੂੰ ਐਕਸ ਸਰਵਿਸਮੈਨ ਜਿੰਨੇ ਵੀ ਨੇ, ਉਹ ਸਾਰੇ ਕਹਿੰਦੇ ਨੇ ਵੀ ਸਿਵਾਏ ਇੱਕ ਆਪਣਾ ਜੀਟੀ ਮਾਰਕੀਟ ਤੋਂ ਛੱਡ ਕੇ ਆਪਣਾ ਬਾਕੀ ਹੋਰ ਕਿਤੇ ਵੀ ਕੋਈ ਬਾਥਰੂਮ ਨਹੀਂ, ਸੰਸਥਾ ਨਹੀਂ ਆ, ਨਾ ਕਚਹਿਰੀਆਂ ਦੇ ਵਿੱਚ।
ਮੈਂ ਰਾਜੀਵ ਰਾਏ ਮਹਿਤਾ ਐਡਵੋਕੇਟ, ਅ, ਅੱਜ ਵਾਇਸ ਆਫ ਖੰਨਾ ਸਿਟੀਜ਼ਨ ਵੱਲੋਂ ਇੱਕ ਮੰਗ ਪੱਤਰ ਪ੍ਰੈਜ਼ੀਡੈਂਟ ਹਰਪ੍ਰੀਤ ਸਿੰਘ ਪ੍ਰਿੰਸ ਜੀ ਔਰ ਉਹਨਾਂ ਦੇ ਨਾਲ ਸਤੀਸ਼ ਖੁਰਮੀ ਜੀ, ਸੁਰਿੰਦਰ ਸ਼ਰਮਾ ਜੀ, ਭਾਰਦਵਾਜ ਸਾਹਿਬ, ਇਹਨਾਂ ਵੱਲੋਂ ਔਰ ਸਾਡੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸੁਮਿਤ ਲੂਥਰਾ ਜੀ ਔਰ ਹੋਰ ਵੀ ਐਡਵੋਕੇਟ ਸਾਹਿਬਾਨ ਸੰਜੀਵ ਸਹੋਤਾ ਜੀ ਮੌਜੂਦ ਸਨ। ਔਰ ਇਹ ਬਹੁਤ ਹੀ ਜ਼ਰੂਰੀ ਜਿਹੜਾ ਮੰਗ ਪੱਤਰ ਹੈ ਦਿੱਤਾ ਗਿਆ ਹੈ ਪ੍ਰਿੰਸ ਜੀ ਦੀ ਅਗਵਾਈ ਦੇ ਵਿੱਚ, ਜਿਹੜਾ ਕਿ ਬਹੁਤ ਹੀ ਜ਼ਰੂਰੀ ਮੁੱਦਾ ਸੀ। ਸ਼ਹਿਰ ਦੇ ਵਿੱਚ ਪੁਲਾਂ ਦੇ ਹੇਠ ਬਾਥਰੂਮ ਸਰਹੰਦ ਜਿਸ ਤਰ੍ਹਾਂ ਬਣੇ ਹੋਏ ਨੇ, ਉਸ ਤਰ੍ਹਾਂ ਦੇ ਬਾਥਰੂਮ ਬਣਵਾਉਣ ਲਈ ਅ, ਜਿਹੜਾ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਇਹ ਬਹੁਤ ਹੀ ਜ਼ਰੂਰੀ ਮੁੱਦਾ ਸ਼ਹਿਰ ਵਾਸਤੇ। ਆਪਾਂ ਦੇਖਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚ ਤਕਰੀਬਨ ਰੋਜ਼ ਬਾਹਰ ਸੌ ਪਿੰਡ ਲੱਗਦੇ ਨੇ ਔਰ ਜਿਵੇਂ ਦੋਰਾਹਾ, ਅਮਲੋਹ, ਸਮਰਾਲਾ ਔਰ ਤਕਰੀਬਨ ਬਾਹਰੋਂ ਪੰਜਾਹ ਹਜ਼ਾਰ ਦੇ ਕਰੀਬ ਲੋਕ Khanna ਸ਼ਹਿਰ 'ਚ ਰੋਜ਼ ਆਉਂਦੇ ਨੇ ਔਰ ਜਿੱਥੇ ਕਿ ਬਹੁਤ ਹੀ ਵੱਡੀ ਜ਼ਰੂਰਤ ਹੈ ਇਹ ਸ਼ਹਿਰ ਦੀ। ਔਰ ਪੁਲਾਂ ਦੇ ਹੇਠ ਜਿਹੜੇ ਵਾਸ਼ਰੂਮ ਨੇ, ਬਾਥਰੂਮ ਨੇ, ਜਲਦ ਬਣਾਏ ਜਾਣ, ਕਿਉਂਕਿ ਇਹ ਪਹਿਲਾਂ ਵੀ ਪ੍ਰਿੰਸ ਜੀ ਵੱਲੋਂ ਮੰਗ ਪੱਤਰ ਮਨਜੀਤ ਕੌਰ ਐਸਡੀਐਮ ਸਾਹਿਬ ਹੁੰਦੇ ਸੀ ਉਦੋਂ ਦਿੱਤਾ ਗਿਆ ਸੀ, ਮੈਨੂੰ ਯਾਦ ਹੈ, ਤੇ ਅੱਜ ਫੇਰ ਦਿੱਤਾ ਗਿਆ। ਇਹ ਬਹੁਤ ਜ਼ਰੂਰੀ ਚੀਜ਼ ਹੈ। ਪ੍ਰਿੰਸ ਜੀ ਦੀ ਮੈਂ ਬਹੁਤ ਸ਼ਲਾਘਾ ਕਰਦਾ ਔਰ ਇਹਨਾਂ ਦੀ ਟੀਮ ਦੀ, ਭਾਰਦਵਾਜ ਸਾਹਿਬ, ਸੁਰਿੰਦਰ ਸ਼ਰਮਾ ਜੀ, ਸਤੀਸ਼ ਸ਼ਰਮਾ ਜੀ, ਇਹ ਸਾਰੀ ਟੀਮ ਵਿੱਚ ਅ, ਸ਼ਰਮਾ ਜੀ ਆਪਣੇ ਅ, ਸ਼ਰਮਾ ਹੈਂਡਲੂਮ ਵਾਲੇ, ਇਹ ਸਾਰੀ ਬਹੁਤ ਹੀ ਅੱਛੀ ਟੀਮ ਹੈ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਅੱਜ ਵਾਇਸ ਆਫ ਖੰਨਾ ਸਿਟੀਜ਼ਨ, ਇੱਕ ਸਮਾਜ ਸੇਵੀ ਸੰਸਥਾ ਸਾਡੇ ਕੋਲ ਆਈ ਹੈ। ਇਹਨਾਂ ਨੇ ਇੱਕ ਬਹੁਤ ਹੀ ਅੱਛੀ ਮੰਗ ਰੱਖੀ ਹੈ ਕਿ Khanna ਸਿਟੀ ਦੇ ਅੰਦਰ ਕੋਈ ਵੀ ਇਸ ਤਰ੍ਹਾਂ ਦਾ ਸਿਸਟਮ ਨਹੀਂ ਬਣਿਆ ਕਿ ਜਿਸ ਦੇ ਨਾਲ ਆਮ ਜਨਤਾ ਨੂੰ ਬਾਥਰੂਮ ਵਗੈਰਾ ਦੀ ਸਹੂਲਤ ਮਿਲ ਸਕੇ। ਪਰ ਮੈਂ ਇਸ ਸੰਸਥਾ ਨੂੰ ਇਹ ਦੱਸਣਾ ਚਾਹੁੰਦਾ ਕਿ ਇੱਕ ਤੁਸੀਂ ਬਹੁਤ ਅੱਛਾ ਉਪਰਾਲਾ ਕੀਤਾ ਜੋ ਸਾਡੇ ਧਿਆਨ ਦੇ ਵਿੱਚ ਰਹਿੰਦਾ, ਔਰ ਇਸ ਗੱਲ ਦਾ ਅਸੀਂ ਮੰਤਰੀ ਸਾਹਿਬ ਨਾਲ ਸਲਾਹ ਕਰਕੇ ਬਹੁਤ ਜਲਦ ਤੋਂ ਜਲਦ ਇਸ ਮੰਗ ਨੂੰ ਪੂਰਾ ਕਰਾਂਗੇ, ਕਿਉਂਕਿ ਜੋ ਆਮ ਜਨਤਾ ਦੀਆਂ ਤੁਸੀਂ ਮੰਗਾਂ ਚੁੱਕ ਰਹੇ ਹੋ, ਜਿਸ ਤਰ੍ਹਾਂ ਕੂੜੇ ਦੇ ਡੈਂਪ ਬਾਰੇ ਵੀ ਤੁਸੀਂ ਗੱਲ ਕੀਤੀ, ਸਮਰਾਲਾ ਰੋਡ ਪੁਲ ਦੇ ਬਾਰੇ ਵੀ ਗੱਲ ਕੀਤੀ, ਇਹ ਉਪਰਾਲੇ ਵਿਰਲੇ ਵਿਰਲੇ ਹੀ ਲੋਕ ਕਰਦੇ ਨੇ। ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ, ਔਰ ਮੈਂ ਇਸ ਚੀਜ਼ ਦਾ ਵਾਅਦਾ ਕਰਦਾ ਕਿ ਸਾਡੇ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਲਿਆਂਦਾ ਕਿ ਸ਼ਹਿਰ ਨੂੰ ਸੁੰਦਰ ਤੇ ਸਾਫ਼ ਸੁਥਰਾ ਬਣਾਉਣਾ ਹੈ, ਤੇ ਉਹਦੇ ਵਿੱਚ ਇੱਕ ਪਲੱਸ ਪੁਆਇੰਟ ਇਹਨਾਂ ਨੇ ਤੁਸੀਂ ਐਡ ਕਰ ਦਿੱਤਾ, ਔਰ ਇਹ ਅਸੀਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਜੋ ਵੀ ਪਹਿਲ ਦੇ ਆਧਾਰ ਤੇ ਜਿੰਨਾ ਜਲਦੀ ਤੋਂ ਜਲਦੀ ਹੋ ਸਕੂਗਾ ਤੁਹਾਡੇ ਸਾਹਮਣੇ ਇਹਦਾ ਅਸੀਂ ਰਿਜ਼ਲਟ ਰੱਖਾਂਗੇ, ਕਿਉਂਕਿ ਜਨਤਾ ਦੀ ਸਹੂਲਤ ਦੇ ਲਈ ਹੀ ਆਮ ਆਦਮੀ ਪਾਰਟੀ ਸਰਕਾਰ ਸ਼੍ਰੀ ਭਗਵੰਤ ਸਿੰਘ ਮਾਨ ਔਰ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਅੱਜ ਪੱਬਾਂ ਭਾਰ ਹੋ ਕੇ ਲੱਗੇ ਹੋਏ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਜੇ ਕੋਈ ਸੰਸਥਾ ਜਾਂ ਕਿਸੇ ਦੇ ਧਿਆਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੈ, ਉਹ ਸਾਡੇ ਕੋਲ ਆਓ, ਅਸੀਂ ਉਸ ਚੀਜ਼ ਦਾ ਪੁਰਜ਼ੋਰ ਸਹਿਯੋਗ ਵੀ ਕਰਾਂਗੇ, ਸਮਰਥਨ ਵੀ ਕਰਾਂਗੇ ਔਰ ਉਸ ਦੇ ਉੱਤੇ ਕੰਮ ਕਰਨ ਦੀ ਵੀ ਪੂਰੀ ਉਮੀਦ ਦੇਵਾਂਗੇ। ਜਿਸ ਤਰ੍ਹਾਂ ਕਿ ਵਾਇਸ ਆਫ ਸਿਟੀਜ਼ਨ Khanna ਦੇ ਪ੍ਰਧਾਨ ਹਰਪ੍ਰੀਤ ਸਿੰਘ ਜੀ ਪ੍ਰਿੰਸ ਜੀ ਨੇ ਅੱਜ ਇਹ ਮੁੱਦਾ ਚੁੱਕਿਆ, ਔਰ ਮੈਂ ਪ੍ਰਿੰਸ ਜੀ ਜਲਦ ਤੋਂ ਜਲਦ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਇਸ ਗੱਲ ਨੂੰ ਤੁਹਾਡੇ ਸਾਹਮਣੇ ਬਹੁਤ ਜਲਦੀ ਰਿਜ਼ਲਟ ਇਹਦਾ ਤੁਹਾਨੂੰ ਅਸੀਂ ਦੱਸਾਂਗੇ, ਔਰ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੋਈ ਇਸ ਤਰ੍ਹਾਂ ਦਾ ਅਗਰ ਤੁਸੀਂ ਮੁੱਦਾ ਲੈ ਕੇ ਆਉਂਦੇ ਆ, ਅਸੀਂ ਉਹਦਾ ਵੀ ਹੱਲ ਕੱਢਾਂਗੇ। ਧੰਨਵਾਦ।
ਅੱਜ ਅਸੀਂ ਸੰਸਥਾ ਵਾਇਸ ਆਫ ਖੰਨਾ ਸਿਟੀਜ਼ਨ ਵੱਲੋਂ ਸਾਡੇ ਮਾਨਯੋਗ ਹਰਮਨ ਪਿਆਰੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਤਰਨਪ੍ਰੀਤ ਸੌਂਦ ਜੀ ਦੇ ਦਫ਼ਤਰ ਦੇ ਵਿੱਚ ਮੰਗ ਪੱਤਰ ਦਿੱਤਾ ਹੈ। ਇਸ ਤੋਂ ਪਹਿਲਾਂ ਇੱਕ ਮੰਗ ਪੱਤਰ ਅਸੀਂ ਮਾਨਯੋਗ ਐਸਡੀਐਮ ਸਾਹਿਬ Khanna ਨੂੰ ਵੀ ਦਿੱਤਾ ਸੀ, ਜਿਸ ਦਾ ਮੁੱਖ ਕਾਰਨ ਹੈ ਕਿ Khanna ਸ਼ਹਿਰ ਜੋ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇੱਕ ਉਦਯੋਗਿਕ ਖੇਤਰ ਅਤੇ ਵਪਾਰਕ ਖੇਤਰ ਵਜੋਂ ਵੀ Khanna ਸ਼ਹਿਰ ਦਾ ਨਾਮ ਬੜਾ ਉੱਚਾ ਹੈ। ਖੰਨੇ ਸ਼ਹਿਰ ਹੀ ਨਹੀਂ, ਖੰਨੇ ਦੇ ਨਾਲ ਪਚਾਸੀ ਛਿਆਸੀ ਪਿੰਡਾਂ ਦੇ ਲੋਕ, ਪੈਲ ਸਬ ਡਿਵੀਜ਼ਨ ਦੇ ਲੋਕ, ਅਮਲੋਹ, ਸਮਰਾਲਾ, ਮਾਛੀਵਾੜਾ ਸਾਹਿਬ, ਅਹਿਮਦਗੜ੍ਹ, ਗੋਬਿੰਦਗੜ੍ਹ, ਸਰਹੰਦ, ਫਤਿਹਗੜ੍ਹ ਸਾਹਿਬ ਤੋਂ ਲੋਕ ਖਰੀਦੋ ਫਰੋਖਤ ਕਰਨ ਲਈ ਖੰਨੇ ਸ਼ਹਿਰ ਵਿੱਚ ਆਉਂਦੇ ਹਨ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਔਰਤਾਂ, ਬੱਚੀਆਂ ਵੀ ਆਉਂਦੀਆਂ ਨੇ ਤੇ ਵੱਖ-ਵੱਖ ਸਕੂਲਾਂ, ਕਾਲਜਾਂ, ਵਿੱਦਿਅਕ ਅਦਾਰਿਆਂ ਵਿੱਚ ਤਾਲੀਮ ਹਾਸਲ ਕਰਨ ਲਈ ਬੱਚੇ ਜਾਂਦੇ ਨੇ। ਪਰੰਤੂ ਇੱਕ ਸਾਡੀ ਕਹਿ ਲਓ ਵੀ ਦੁਖੀ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਖੰਨੇ ਸ਼ਹਿਰ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਅਹਿਮ ਰੋਲ ਰੋਲ ਸ਼ੁਰੂ ਤੋਂ ਰਿਹਾ। ਪੰਜਾਬ ਦੀ ਸਿਆਸਤ ਦਾ ਇੱਕ ਧੁਰਾ ਕੇਂਦਰ Khanna ਸ਼ਹਿਰ ਬਣ ਕੇ ਰਿਹਾ, ਪਰੰਤੂ ਸ਼ਹਿਰ ਬੁਨਿਆਦੀ ਸਹੂਲਤਾਂ ਤੋਂ ਅੱਜ ਵੀ ਸੱਖਣਾ ਹੈ। ਪਿਛਲੇ ਦਿਨ ਅਸੀਂ ਸਮਰਾਲਾ ਪੁਲ ਦੀ ਗੱਲ ਕੀਤੀ ਸੀ ਮੁਰੰਮਤ ਦੀ, ਜਿਸ ਦਾ ਸਾਨੂੰ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਤੇ ਇਹਨਾਂ ਦੀ ਹਲਕਾ Khanna ਦੀ ਜਿਹੜੀ ਕਮੇਟੀ ਬਣਾਈ ਹੈ ਸ਼ਹਿਰੀ, ਉਹਦੇ ਮੈਂਬਰ ਅਵਤਾਰ ਸਿੰਘ ਮਾਨ ਜੀ ਨੇ ਭਰੋਸਾ ਦਿੱਤਾ ਸੀ। ਕੂੜਾ ਕੰਟ ਕਰਕਟ ਜਿਹੜਾ ਡੰਪ ਸੀਗਾ ਦਾਣਾ ਮੰਡੀ ਦੇ ਬਾਹਰ, ਉਹਦਾ ਅਸੀਂ ਮੁੱਦਾ ਚੱਕਿਆ ਸੀ, ਸੰਘਰਸ਼ ਕੀਤਾ ਸੀ। ਇਹਨਾਂ ਦੇ ਸਹਿਯੋਗ ਨਾਲ ਉਹ ਡੰਪ ਚੱਕਿਆ ਗਿਆ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਹੁਣ ਤੀਸਰੀ ਮੰਗ ਹੈ, ਅਸੀਂ ਪਿਛਲੇ ਸਾਲ ਵੀ ਮਾਨਯੋਗ ਐਸਡੀਐਮ ਸਾਹਿਬਾ ਮੈਡਮ ਮਨਜੀਤ ਕੌਰ ਜੀ, ਉਸ ਤੋਂ ਉਸ ਸਮੇਂ ਸਾਡੇ ਹਲਕਾ ਵਿਧਾਇਕ ਸੀਗੇ ਤਰਨਪ੍ਰੀਤ ਸੌਂਦ ਜੀ, ਅੱਜ ਕੈਬਨਿਟ ਮੰਤਰੀ ਨੇ, ਤੇ ਨਗਰ ਕੌਂਸਲ ਪ੍ਰਧਾਨ ਜੀ ਕਮਲ ਲੱਦੜ ਨੂੰ ਵੀ ਅਸੀਂ ਦਿੱਤਾ ਸੀ ਮੰਗ ਪੱਤਰ ਕਿ ਜੀਟੀ ਰੋਡ ਉੱਤੇ ਸਰਹੰਦ ਦੇ ਪੈਟਰਨ ਉੱਤੇ Khanna ਸ਼ਹਿਰ ਤੋਂ ਜਿਹੜੇ ਫਲਾਈਓਵਰ ਲੰਘ ਰਹੇ ਆ, ਉਹਦੇ ਹੇਠਾਂ ਸਮਰਾਲਾ ਚੌਂਕ, ਸਮਾਧੀ ਚੌਂਕ, ਲਲੇੜੀ ਚੌਂਕ, ਮਲੇਰਕੋਟਲਾ ਚੌਂਕ ਆਦਿ ਵਿਖੇ ਤੇ ਹੋਰ ਜਨਤਕ ਸਥਾਨਾਂ ਤੇ ਟਾਇਲਟ ਬਾਥਰੂਮ ਬਣਾਏ ਜਾਣ। ਜਿਵੇਂ ਮੇਰੇ ਸਾਥੀ ਜੀ ਵਿਨੋਦ ਭਾਰਦਵਾਜ ਜੀ ਨੇ ਦੱਸਿਆ ਕਿ ਕੁਝ ਲੋਕ ਢੀਠ ਬਣ ਕੇ, ਜੈਂਟਸ ਪੁਰਸ਼ ਪ੍ਰਧਾਨ ਸਮਾਜ ਆ ਸਾਡਾ, ਉਹ ਪਿਸ਼ਾਬ ਕਰਨ ਖੜ੍ਹ ਜਾਂਦੇ ਨੇ। ਪਰੰਤੂ ਇੱਕ ਸਵਾਲ ਹੁੰਦਾ ਕਿ ਔਰਤਾਂ, ਬੱਚੀਆਂ, ਬੀਬੀਆਂ ਵਿਚਾਰੀਆਂ ਕਿੱਥੇ ਜਾਣ? ਸ਼ਹਿਰ ਵਿੱਚ ਕੋਈ ਪੁਖਤਾ ਬੰਦੋਬਸਤ ਨਹੀਂ ਹੈਗਾ। ਜੇ ਜੀਟੀ ਰੋਡ ਤੇ ਕੋਈ ਬੱਚੀ ਬੀਬੀ ਖੜ੍ਹੀ ਆ, ਮਲੇਰਕੋਟਲਾ ਚੌਂਕ 'ਚ ਖੜ੍ਹੀ ਆ, ਤਾਂ ਕਿਵੇਂ ਪੋਸੀਬਲ ਹੈ ਕਿ ਉਹ ਜੀਟੀ ਗੁਰੂ ਅਮਰਦਾਸ ਮਾਰਕੀਟ 'ਚ ਜਾਊ ਜਾਂ ਜੀਟੀਬੀ ਨਗਰ 'ਚ ਜੀਟੀਬੀ ਮਾਰਕੀਟ 'ਚ ਜਾਊਗੀ? ਇਸ ਲਈ ਅਗਰ ਸਰਹੰਦ ਸ਼ਹਿਰ ਦੇ ਵਿੱਚ ਛੋਟੇ ਜਿਹੇ ਕਸਬੇ 'ਚ ਬਣ ਸਕਦੇ ਨੇ ਫਲਾਈਓਵਰ ਦੇ ਹੇਠਾਂ ਟਾਇਲਟ ਬਾਥਰੂਮ, ਤਾਂ ਖੰਨੇ ਵਿੱਚ ਕਿਉਂ ਨਹੀਂ? ਮੈਨੂੰ ਇਹ ਵੀ ਗੱਲ ਦੇ ਕਹਿਣ ਦੇ ਵਿੱਚ ਕੋਈ ਹਿਚਕਿਚਾਹਟ ਨਹੀਂ ਕਿ ਹੁਣ ਤੱਕ ਖੰਨੇ ਸ਼ਹਿਰ ਦੀ ਨੁਮਾਇੰਦਗੀ ਕਰਨ ਵਾਲੇ ਕਿਸੇ ਵੀ ਆਗੂ ਨੇ ਇਸ ਬੁਨਿਆਦੀ ਸਹੂਲਤ ਵਾਲੇ ਅਸਲੀ ਮੁੱਦੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਲੋਕ ਦੁਖੀ ਨੇ। ਅੱਜ ਸਾਡੀ ਸਮੂਹ voice of members, voice of Khanna citizen ਦੇ ਸਮੂਹ ਮੈਂਬਰਾਂ ਵੱਲੋਂ ਅਤੇ ਬਾਰ ਐਸੋਸੀਏਸ਼ਨ ਦਾ ਸਹਿਯੋਗ ਜੋ ਮਿਲਿਆ ਉਹਨਾਂ ਦੇ ਮੈਂਬਰਾਂ ਵੱਲੋਂ ਮੁੱਖ ਆਪਣੇ ਕੈਬਨਿਟ ਮੰਤਰੀ ਤਰਨਪ੍ਰੀਤ ਸੋਨ ਜੀ ਨੂੰ ਪੁਰਜੋਰ ਬੇਨਤੀ ਹੈ, ਕਿਰਪਾ ਕਰਕੇ Khanna ਸ਼ਹਿਰ ਦੇ ਵਿੱਚ ਟਾਇਲਟ ਬਾਥਰੂਮ ਦੀ ਸਹੂਲਤ ਮੁਹੱਈਆ ਕਰਾਈ ਜਾਵੇ। ਫਲਾਈਓਵਰ ਦੇ ਹੇਠਾਂ ਸਰਹੰਦ ਦੇ ਪੈਟਰਨ ਦੇ ਖੰਨੇ ਟਾਇਲਟ ਬਾਥਰੂਮ ਬਣਾਏ ਜਾਣ। ਹੋਰ ਜਨਤਕ ਸਥਾਨਾਂ ਉੱਤੇ ਜਿੱਥੇ ਟਾਇਲਟ ਬਾਥਰੂਮ ਦੀ ਜ਼ਰੂਰਤ ਹੈ, ਉਹ ਬਣਾਏ ਜਾਣ। ਇਸ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਕਿਸੇ ਟਾਈਮ ਮੁੱਖ ਡਾਕਘਰ ਦੇ ਸਾਹਮਣੇ ਅਤੇ ਟੈਲੀਫੋਨ ਐਕਸਚੇਂਜ ਦੇ ਸਾਹਮਣੇ ਜੀਟੀ ਰੋਡ ਉੱਤੇ ਟਾਇਲਟ ਬਾਥਰੂਮ ਬਣੇ ਹੋਏ ਸੀ।
ਤੇ ਉਸ ਤੋਂ ਬਾਅਦ ਢਾਹ ਤਾਂ ਦਿੱਤੇ ਉਦੋਂ ਦੀਆਂ ਨਗਰ ਕੌਂਸਲ ਦੇ ਆਕਾਵਾਂ ਜਿਹੜੇ ਸੀਗੇ ਸੱਤਾ ਤੇ ਬੈਠੇ ਸੀ, ਪਰੰਤੂ ਦੁਬਾਰਾ ਕਿਸੇ ਨੇ ਕੋਈ ਸਾਰ ਨਹੀਂ ਲਈ। ਸ਼ਹਿਰ ਜਿਹੜਾ ਹੈਗਾ ਉਹ ਕਹਿਣ ਨੂੰ ਬਹੁਤ ਵਧੀਆ ਸ਼ਹਿਰ ਹੈ, ਪਰ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਹੋਣ ਕਰਕੇ ਲੋਕ ਦੁਖੀ ਨੇ। ਹਰ ਕੋਈ ਇਸ ਗੱਲ ਨੂੰ ਚੱਕ ਨਹੀਂ ਸਕਦਾ। ਅਸੀਂ ਆਪਣਾ ਇੱਕ ਸ਼ਹਿਰਦਾਰ ਹੋਣ ਦੇ ਨਾਤੇ ਆਪਣਾ ਫਰਜ਼ ਅਦਾ ਕੀਤਾ। ਆਸ ਕਰਦੇ ਹਾਂ ਕਿ ਸਾਡੇ ਕੈਬਨਿਟ ਮੰਤਰੀ ਸਾਹਿਬ ਇਸ ਵੱਲ ਫੌਰੀ ਧਿਆਨ ਦੇਣਗੇ, ਕਿਉਂਕਿ ਉਹਨਾਂ ਦੀ Khanna ਸ਼ਹਿਰੀ ਕਮੇਟੀ ਦੇ ਨੁਮਾਇੰਦੇ ਅਵਤਾਰ ਸਿੰਘ ਮਾਨ ਜੀ, ਜਿਨ੍ਹਾਂ ਨੇ ਮੰਗ ਪੱਤਰ ਫੜਿਆ, ਉਹਨਾਂ ਨੇ ਭਰੋਸਾ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਅਸੀਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸੁਮਿਤ ਲੁਥਰਾ ਜੀ, ਸਮੂਹ ਮੈਂਬਰਾਂ ਦੀ ਤੇ ਸਾਡੇ ex army man captain Nand Lal Majri ji ਤੇ ਉਹਨਾਂ ਦੇ ਸਾਥੀਆਂ ਦਾ ਤੇ ਹੋਰ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਇਹ ਚੰਗਾ ਕੰਮ ਕਰਨ ਲਈ ਹਮੇਸ਼ਾ ਪ੍ਰੇਰਿਤ ਕਰਦੇ ਹਨ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਤਹਿ ਦਿਲੋਂ ਧੰਨਵਾਦ।